ਓਏ, ਕੀ ਹੋ ਗਿਆ ਭਾਈ? ਕੀ ਹੋ ਗਿਆ?
ਉਹ ਡੋਰ ਅੜ ਗਈ ਯਾਰ ਆਵੇ।
ਡੋਰ ਅੜ ਗਈ?
ਡੋਰ ਅੜ ਗਈ ਯਾਰ।
ਬਚ ਗਿਆ ਫਰੀ ਤਾਂ ਨਹੀਂ?
ਹਾਂ, ਨਹੀਂ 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 ਨਹੀਂ, ਆ ਵੇ ਯਾਰ।
ਉਹ ਚੈਣਾ ਮੇੜ ਭੈਣ ਚੋਦ, ਬੰਦੇ ਦਾ ਗਲ ਵੱਢ ਦਿੰਦੀ ਆ। ਤਾਂ ਆ ਤੇਰੇ ਹੱਲੇ ਆ ਤੇਰੇ ਆ ਪਾਇਆ ਸੀ
ਆ ਤਾਂ ਯਾਰ ਬਹੁਤ ਯਾਰ। ਚੱਲ,
ਐਨੇ ਐਨੇ ਬਚਾਤਾ ਨਾ ਕੰਮ।
ਸਾਫਾ ਤੇਰੇ ਹੱਲੇ, ਇਹ ਵਿੱਚ ਕਰ ਗਿਆ ਤੇਰੇ ਤੇ।
ਬਚਾਅ ਹੋ ਗਿਆ ਤੇਰਾ।
ਨਹੀਂ ਨਹੀਂ, ਆਦਾ ਬਹੁਤ ਭੈੜਾ ਕੰਮ ਹੋ ਗਿਆ ਸੀਗਾ ਯਾਰ।
ਹਾਂ, ਬਚਾ ਹੋ ਗਿਆ ਤੇਰਾ। ਹਾਂ
ਹੋਰ।
ਆ ਖੱਡ ਯਾਰ ਮਾੜਾ ਜਿਹਾ ਯਾਰ, ਇਧਰੋਂ ਖਿੱਚ।
ਹਾਂ, ਪਤੰਗ ਜਵਾਕ ਜਿਹਾ ਸੱਟ ਸੁੱਟ ਕੇ ਮੇਰਾ ਨਾ।
ਐਂ ਕਰ ਯਾਰ, ਇੱਕ ਤਾਂ ਨਾ ਲੌਸਮੈਂਟ ਕਰਾਓ ਪਿੰਡ 'ਚ ਵੀ ਜਿਹਦੇ ਜਿਹਦੇ ਚਾਇਨਾ ਡੋਰ ਆ ਨਾ, ਤੇ ਪਹਿਲੀ ਗੱਲ ਤਾਂ ਪਤੰਗ ਘੱਟ ਚੜਾਉਣ ਜਵਾਕ, ਕਿਉਂਕਿ ਆਹ ਵੇਖ ਲੈ, ਜੇ ਆ ਨਾ ਹੁੰਦਾ ਤੇ ਕਰਤਾ ਹੀ
ਹਾਂ ਬਈ, ਆ ਜਿਹਦੇ ਕੋਲ ਚਾਇਨਾ ਡੋਰ ਆ ਨਾ। ਹਾਂ,
ਹੂੰ
ਬਸ ਤੇਰਾ ਕੰਮ ਹੋ ਗਿਆ ਸੀ।
ਨਾ ਕੰਮ। ਤੇ ਨਾਲੇ ਊਂ ਵੀ ਦੰਦ ਬਣਾਉਣੇ ਸੀ ਡੈਕੇ ਵੀ, ਕਿਹੜਾ ਇਹ ਆ ਵੀ ਸੰਭਲ ਗਈ ਵਾਵਾ ਇਹ। ਮੈਨੂੰ ਐ ਨਾ ਸਮਝ ਆਵੇ ਮੈਂ ਇਹਨੂੰ ਹੱਥ ਪਾਵਾਂ ਕਿ ਇਧਰੋਂ ਇਹਨੂੰ ਹੱਥ ਪਾਵਾਂ।
ਚੱਲ ਕੋਈ ਨਹੀਂ,
ਹੈ ਔਖਾ
ਚੱਲ ਬਸ ਬਚਾ
ਬੱਚਾ ਰਹਿ ਗਈ ਅਜੇ।
ਯਾਰ, ਕਹੀਏ ਸਾਰਿਆਂ ਨੂੰ ਹਨਾ, ਆਪਾਂ ਪਿੰਡ 'ਚ ਵੀ ਕਹਿੰਦੇ ਆ ਮੋਹਤਵਾਰ ਬੰਦਿਆਂ ਨੂੰ ਵੀ ਯਾਰ ਨਾ ਅਲੌਸਮੈਂਟ ਦਵਾਉਂਦੇ ਆਗੇ ਆਪਾਂ ਵੀ ਆ ਚਾਇਨਾ ਡੋਰ ਕੀ ਯਾਰ, ਪਹਿਲੀ ਗੱਲ ਪਤੰਗ ਵੀ ਘੱਟ ਕਰ ਦੋ ਜਿੰਨੇ ਘੱਟ ਚੜਨਗੇ।
ਹਾਂ ਹਾਂ ਹਾਂ, ਨਹੀਂ ਕਹਿੰਦੇ ਆਪਾਂ ਲੌਜਮੈਂਟ ਕਰਾਉਣੇ ਆਪਾਂ। ਹੂੰ ਹੂੰ ਹੂੰ।
ਹਾਂਜੀ ਦੋਸਤੋ, ਇਹ ਜਿਹੜੀ ਸੀਗੀ ਵੀਡੀਓ, ਇਹ ਇੱਕ ਸੀਗਾ ਮੈਸੇਜ, ਕਿਉਂਕਿ ਅੱਜ ਦੇ ਟਾਈਮ 'ਚ ਤੁਸੀਂ ਦੇਖ ਰਹੇ ਆ ਜਿਹੜੀ ਚਾਇਨਾ ਡੋਰ ਆ, ਕਰੰਟ ਲੱਗਣ ਦਾ ਹੀ ਬਹੁਤ ਜ਼ਿਆਦਾ ਵੱਡਾ ਕਾਰਨ ਆ ਕਰੰਟ ਲੱਗਣ ਦਾ ਇਹ। ਤੇ ਜਿਹੜੀ ਧੌਣ ਤੇ ਇੱਥੇ ਆਪਣੇ ਫਿਰ ਜਾਂਦੀ ਆ, ਕਈਆਂ ਦੇ ਮੂੰਹ ਤੇ ਫਿਰ ਜਾਂਦੀ ਆ ਡੋਰ। ਤੇ ਜਿਹੜੇ ਸਾਧਨ ਆ ਇਹ ਵੀ ਘੱਟ ਸਪੀਡ 'ਚ ਚਲਾਓ ਤੇ ਆਪਦੇ ਨੇੜੇ ਤੇੜੇ ਦੇ ਜਿੰਨੇ ਵੀ ਦੁਕਾਨਦਾਰ ਆ ਉਹਨਾਂ ਦੇ ਥੋੜਾ ਜਿਹਾ ਧਿਆਨ ਰੱਖੋ ਵੀ ਚਾਇਨਾ ਡੋਰ ਇਹ ਤਾਂ ਨਹੀਂ ਵੇਚ ਰਹੇ ਕਿਤੇ। ਜੇ ਵੇਚ ਰਹੇ ਆ ਤਾਂ ਉਹਨਾਂ ਨੂੰ ਅਗਾਹ ਕਰੋ ਵੀ ਇਹ ਨਾ ਵੇਚੋ, ਤੇ ਇਹਦੇ ਨਾਲ ਆਪਣਾ ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਇਹ 'ਚ ਕੋਈ ਅਮੀਰ ਗਰੀਬ ਵਾਲੀ ਗੱਲ ਨਹੀਂ ਗੀ, ਬੱਚਿਆਂ ਦਾ ਵੀ ਹੋ ਸਕਦਾ ਗਾ, ਵੱਡਿਆਂ ਦਾ ਵੀ ਨੁਕਸਾਨ ਹੋ ਸਕਦਾ। ਆਪਾਂ ਬੱਚਿਆਂ ਨੂੰ ਵੀ ਮੂਹਰੇ ਸਕੂਟਰ ਮੋਟਰਸਾਈਕਲ ਦੇ ਮੂਹਰੇ ਬਿਠਾ ਲੈਂਦੇ ਆ, ਉਹਦੇ ਤੋਂ ਵੀ ਪਰਹੇਜ਼ ਰੱਖੋ। ਕੁਛ ਦਿਨ ਉਹਨਾਂ ਨੂੰ ਬੈਕ ਸਾਈਡ ਬਿਠਾਓ ਆਪਦੇ, ਤੇ ਜਿਹੜਾ ਮਫਲਰ ਆ ਇਹਦੀ ਵਰਤੋਂ ਕਰੋ ਤਾਂ ਜੋ ਇਹ ਧੌਣ ਤੇ ਨਾ ਵੱਜੇ। ਪ੍ਰਸ਼ਾਸਨ ਨੂੰ ਵੀ ਜਿਹੜਾ ਸਮਝਾ ਰਿਹਾ ਤੇ ਬਾਕੀ ਸਖਤੀ ਵੀ ਬਹੁਤ ਹੋ ਰਹੀ ਆ, ਤੇ ਆਪਦੇ ਆਪਦੇ ਬੱਚਿਆਂ ਨੂੰ ਸਮਝਾਓ ਵੀ ਜੇ ਬਿਲਕੁਲ ਹੀ ਨਹੀਂ ਹਟ ਸਕਦੇ ਚੜਾਉਣੋਂ ਤਾਂ ਜਿਹੜੀ ਡੋਰ ਆ ਉਹ ਬਿਲਕੁਲ ਕੱਚੀ ਵਰਤੀ ਜਾਵੇ, ਤੇ ਕੋਠਿਆਂ ਤੋਂ ਵੀ ਡਿੱਗਣ ਦਾ ਬਹੁਤ ਜ਼ਿਆਦਾ ਖਤਰਾ ਰਹਿੰਦਾ ਗਾ। ਆਪਣੀ ਜ਼ਿੰਮੇਵਾਰੀ ਆ, ਆਪਾਂ ਆਪਦੇ ਆਪਦੇ ਬੱਚਿਆਂ ਨੂੰ ਹਟਾਵਾਂਗੇ ਤਾਂ ਹੋ ਸਕਦਾ ਵੀ ਸਾਰੇ ਹਟ ਜਾਣ, ਕਿਉਂਕਿ ਪੰਛੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਲੱਤਾਂ ਕੱਟੀਆਂ ਜਾਂਦੀਆਂ ਪੰਛੀਆਂ ਦੀਆਂ ਤੇ ਉਹ ਵਿਚਾਰੇ ਨੁਕਸਾਨੇ ਜਾਂਦੇ ਹੈਗੇ। ਕਈ ਤਾਂ ਵਿਚਾਰੇ ਦਰਖਤਾਂ ਦੇ ਨਾਲ ਲੌਂਕ ਕੇ ਵੀ ਮਰ ਜਾਂਦੇ ਆ, ਉਹ ਤੁਸੀਂ ਦੇਖ ਲੈਂਦੇ ਹੁੰਦੇ ਆ, ਕਈ ਵਾਰੀ ਦੇਖੇ ਹੋਣੇ ਆ ਤੁਸੀਂ, ਜਦੋਂ ਕੋਈ ਵੀ ਪੰਛੀ ਆ ਜਦੋਂ ਡੋਰ ਦੇ ਵਿੱਚ ਉਲਝ ਜਾਂਦਾ ਉਹਦੇ ਤੋਂ ਉੱਡਿਆ ਨਹੀਂ ਜਾਂਦਾ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।